ਹੈਲੋ ਜੀ, ਹਾਂਜੀ, ਕੀ ਹਾਲ ਚਾਲ ਸਾਰਿਆਂ ਦਾ? ਠੀਕ ਠਾਕ? ਹਾਂਜੀ, ਮੈਂ ਆਇਆ ਸੀ ਇੱਥੇ, ਮਤਲਬ ਲੰਘਦਾ ਹੋਇਆ ਆਸਟਰੀਆ ਨੂੰ ਜਾਣਾ ਸੀ ਤੇ ਲੰਘਦੇ ਇੱਕ ਲੋਕੇਸ਼ਨ ਸੀਗੀ, ਲੋਕਾਂ ਨੇ ਪਾਇਆ ਸੀ ਨੈੱਟ ਤੇ। ਵਧੀਆ ਲੋਕੇਸ਼ਨ ਆ ਵੇਖਣ ਵਾਲੀ। ਮਤਲਬ ਇੱਥੇ ਤਿੰਨ ਅ, ਦੇਸ਼ ਬਾਰਡਰ ਸ਼ੇਅਰ ਕਰਦੇ ਆ, ਜਿੱਦਾਂ ਸਲੋਵੇਕੀਆ, hungary ਤੇ ਆਸਟਰੀਆ। ਇਸ ਜਗ੍ਹਾ ਤੇ ਤਿੰਨਾਂ ਦੇਸ਼ਾਂ ਦਾ ਬਾਰਡਰ ਹੈ, ਠੀਕ ਹੈ। ਉਹ ਵਾਲੀ ਉਹ ਦੇਖੋ, ਉਹ table ਆ ਜਿਹੜਾ, ਉਹ ਤਿੰਨਾਂ ਦੇਸ਼ਾਂ 'ਚ ਇੱਕ ਹਿਸਾਬ ਦਾ। ਉੱਥੇ ਪੁਲਿਸ ਵਾਲੇ ਵੀ ਬੈਠੇ ਆ, ਕੋਈ ਹੈ ਨਹੀਂ ਉੱਧਰ ਸਿਕਿਉਰਿਟੀ, ਵੈਸੇ ਹੀ ਬੈਠੇ ਆ, ਟਾਈਮ ਪਾਸ ਕਰਨ ਡਏ ਮੇਰੇ ਵਾਂਗੂ। ਤੇ ਆਹ ਦੇਖੋ, ਆਹ ਜਿੱਦਾਂ ਇਹਨਾਂ ਦੀ ਹਿਸਟਰੀ ਇੱਥੇ ਲਿਖੀ ਹੈ ਸਾਰੀ, ਸਹੀ ਹੈ। ਆਹ ਦੇਖੋ, ਇਹ ਤਿੰਨਾਂ ਦੇਸ਼ਾਂ ਦੇ ਝੰਡੇ ਆ, ਉਹ ਜੋ ਵੀ ਆ ਇਹਨਾਂ ਦਾ ਹਿਸਟਰੀ ਹੈ ਨਾ, ਆਹ ਸਾਰਾ ਦਿੱਤਾ ਵਾ। ਓਕੇ, ਅੱਗੇ ਆਉਣੇ ਆਪਾਂ table ਤੇ। ਆਹ table ਆ ਜਿਹੜਾ, ਇਹ ਪੈਂਦਾ ਵਾ ਤਿੰਨਾਂ ਦੇਸ਼ਾਂ 'ਚ, ਸਹੀ ਆ। ਤੁਸੀਂ ਇੱਕ ਟਾਈਮ ਤੇ, ਜਿੱਦਾਂ ਮੈਂ ਹੁਣ ਬੈਠਾ hungary ਵੱਲ ਹੈ ਨਾ, ਦੂਜਾ ਬਈ ਬੈਜੂ ਸਲੋਵੇਕੀਆ, ਤੀਜਾ ਆਸਟਰੀਆ, ਆਪਾਂ ਤਿੰਨ ਬੰਦੇ ਬੈਠੇ ਤੇ ਆਪਾਂ ਵੱਖੋ ਵੱਖ ਦੇਸ਼ਾਂ।